ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਕਸ਼ਮੀਰੀ ਪੰਡਤਾਂ ਦੇ ਉੱਪਰ ਔਰੰਗਜ਼ੇਬ ਦਾ ਜ਼ੋਰ ਜ਼ੁਲਮ ਵੱਧ ਜਾਂਦਾ ਏ ਤਾਂ ਉਹ ਫਰਿਆਦ ਲੈ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਪਾਸ ਆਉਂਦੇ ਨੇ। ਕਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਬਾਲ ਅਵਸਥਾ ਦੇ ਵਿੱਚ ਨੌਂ ਸਾਲ ਦੀ ਉਮਰ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਸ਼ਹੀਦ ਹੋਣ ਵਾਸਤੇ ਤੋਰਦੇ ਨੇ। ਗੁਰੂ ਪਿਆਰਿਓ, ਔਰੰਗਜ਼ੇਬ ਇੱਕ ਕੱਟੜ ਮੁਸਲਮਾਨ ਸੀ, ਜਿਹੜਾ ਆਪਣੀ ਰਾਜਸੀ ਅਤੇ ਮਜ਼ਹਬੀ ਉੱਨਤੀ ਵਾਸਤੇ ਜੋ ਵੀ ਵੱਧ ਤੋਂ ਵੱਧ ਸਖਤੀ ਹਿੰਦੂਆਂ ਉੱਤੇ ਕਰ ਸਕਦਾ ਸੀ ਸੋ ਕਰ ਰਿਹਾ ਸੀ। ਹਿੰਦੂ ਕੌਮ ਵਾਸਤੇ ਇਸ ਦਾ ਰਾਜ ਇੱਕ ਜ਼ੁਲਮ ਰਾਜ ਸੀ। ਸਭ ਤੋਂ ਪਹਿਲਾਂ ਇਸ ਨੇ ਆਪਣੇ ਬਿਮਾਰ ਪਿਤਾ ਸ਼ਾਹਜਹਾਨ ਨੂੰ ਆਗਰੇ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ। ਫਿਰ ਤਖਤ ਉੱਤੇ ਬੈਠ ਕੇ ਆਪਣੇ ਤਿੰਨੇ ਭਰਾਵਾਂ ਨੂੰ ਕਤਲ ਕਰਕੇ ਆਪ ਨਿਸ਼ਚਿੰਤ ਹੋ ਕੇ ਮਨਮਰਜ਼ੀ ਦਾ ਰਾਜ ਕਰਨ ਲੱਗਿਆ। ਇਸ ਤਰ੍ਹਾਂ ਆਪਣੇ ਪੈਰ ਪੱਕੇ ਕਰਕੇ ਇਸ ਨੇ ਹਿੰਦੂਆਂ ਉੱਤੇ ਬੜੇ ਭਾਰੇ ਟੈਕਸ ਲਾ ਦਿੱਤੇ। ਕਈ ਪ੍ਰਕਾਰ ਦੇ ਲਾਲਚ ਅਤੇ ਡਰਾਵੇ ਦੇ ਕੇ ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾਉਣ ਲੱਗਿਆ। ਕੋਈ ਵੀ ਹਿੰਦੂ ਰਾਜ ਪ੍ਰਬੰਧ ਵਿੱਚ ਦਖਲ ਨਹੀਂ ਸੀ ਦੇ ਸਕਦਾ। ਹਿੰਦੂਆਂ ਨੂੰ ਮੁਸਲਮਾਨਾਂ ਵਾਂਗੂ ਚੰਗਾ ਖਾਣ ਪੀਣ, ਪਹਿਨਣ ਆਦਿ ਦੀ ਵੀ ਕੋਈ ਖੁੱਲ੍ਹ ਨਹੀਂ ਸੀ। ਇਸ ਨੇ ਹਿੰਦੂਆਂ ਦੇ ਧਾਰਮਿਕ ਮੇਲੇ, ਤੀਰਥਾਂ ਦੇ ਪੁਰਬ ਅਤੇ ਮਜ਼ਹਬੀ ਰਸਮ ਰਿਵਾਜ ਹੁਕਮਨ ਬੰਦ ਕਰ ਦਿੱਤੇ। ਕੋਈ ਵੀ ਹਿੰਦੂ ਮੰਦਰਾਂ ਦੇ ਵਿੱਚ ਪਾਠ ਪੂਜਾ ਨਹੀਂ ਸੀ ਕਰ ਸਕਦਾ। ਹਿੰਦੂਆਂ ਦੇ ਵੱਡੇ ਵੱਡੇ ਪ੍ਰਸਿੱਧ ਮੰਦਰ ਮਥੁਰਾ, ਕਾਸ਼ੀ, ਅਯੁੱਧਿਆ, ਦਵਾਰਕਾ, ਸੋਮਨਾਥ ਅਤੇ ਪ੍ਰਯਾਗਰਾਜ ਆਦਿਕ ਸਥਾਨਾਂ ਨੂੰ ਢਾਹ ਕੇ ਉਹਨਾਂ ਉੱਤੇ ਮਸੀਤਾਂ ਬਣਵਾ ਦਿੱਤੀਆਂ। ਹਿੰਦੂਆਂ ਦੀ ਇਸ ਤਰ੍ਹਾਂ ਦੀ ਬੁਰੀ ਹਾਲਤ ਕਰਕੇ ਔਰੰਗਜ਼ੇਬ ਨੇ ਆਪਣੇ ਸੂਬਿਆਂ ਨੂੰ ਫਰਮਾਨ ਜਾਰੀ ਕਰ ਦਿੱਤਾ ਕਿ ਦੀਨ ਇਸਲਾਮ ਦੀ ਬ੍ਰਿਧੀ ਵਾਸਤੇ ਸਭ ਹਿੰਦੂਆਂ ਨੂੰ ਜਬਰਨ ਜਾਂ ਲਾਲਚ ਦੇ ਨਾਲ ਜਿਸ ਤਰ੍ਹਾਂ ਵੀ ਹੋ ਸਕੇ ਮੁਸਲਮਾਨ ਬਣਾਓ। ਸੂਬਿਆਂ ਨੇ ਬਾਦਸ਼ਾਹ ਦੇ ਹੁਕਮ ਅਨੁਸਾਰ ਆਪਣਾ ਸਾਰਾ ਜ਼ੋਰ ਲਾ ਕੇ ਹਰ ਇੱਕ ਹਿੰਦੂ ਨੂੰ ਦੀਨ ਇਸਲਾਮ ਵਿੱਚ ਲਿਆਉਣ ਦਾ ਯਤਨ ਕੀਤਾ। ਬੜੇ ਬੜੇ ਸੰਤ ਭਗਤ ਅਤੇ ਉਹ ਸਾਰੇ ਲੋਕ ਜਿਹੜੇ ਦੀਨ ਇਸਲਾਮ ਵਿੱਚ ਆਉਣਾ ਪ੍ਰਵਾਨ ਨਹੀਂ ਕਰਦੇ ਸੀ, ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ ਸੀ। ਇਸੇ ਤਰ੍ਹਾਂ ਹੀ ਔਰੰਗਜ਼ੇਬ ਦੇ ਹੁਕਮ ਅਨੁਸਾਰ ਜਦ ਕਸ਼ਮੀਰ ਦੇ ਸੂਬੇ ਅਫਗਾਨ ਖਾਨ ਨੇ ਕਸ਼ਮੀਰ ਦੇ ਪੰਡਤਾਂ ਤਥਾ ਹਿੰਦੂਆਂ ਨੂੰ ਆਖਿਆ ਕਿ ਤੁਸੀਂ ਮੁਸਲਮਾਨ ਹੋ ਜਾਵੋ, ਜੇਕਰ ਮੁਸਲਮਾਨ ਨਹੀਂ ਹੋਵੋਗੇ ਤਾਂ ਤੁਸੀਂ ਕਤਲ ਕਰ ਦਿੱਤੇ ਜਾਓਗੇ, ਘਰ-ਬਾਰ ਲੁੱਟ ਲਏ ਜਾਣਗੇ। ਇਹ ਹੁਕਮ ਸੁਣ ਕੇ ਨਾ ਕਸ਼ਮੀਰੀ ਪੰਡਤ ਬਹੁਤ ਭੈ ਭੀਤ ਹੋ ਗਏ ਅਤੇ ਅੰਨ ਜਲ ਤਿਆਗ ਕੇ ਅਮਰਨਾਥ ਦੇ ਮੰਦਰ ਦੇ ਅੱਗੇ ਜਾ ਕੇ ਆਪਣੇ ਧਰਮ ਦੀ ਰੱਖਿਆ ਵਾਸਤੇ ਪਾਠ ਪੂਜਾ ਤੇ ਬੇਨਤੀਆਂ ਕਰਨ ਲੱਗੇ ਨੇ। ਕੁਝ ਦਿਨ ਉਪਰੰਤ ਉਹਨਾਂ ਨੂੰ ਆਕਾਸ਼ਬਾਣੀ ਰਾਹੀਂ ਅਨੁਭਵ ਹੋਇਆ ਕਿ ਇਸ ਸਮੇਂ ਤੁਹਾਡੇ ਧਰਮ ਦੀ ਰਾਖੀ ਕਰਨ ਵਾਲੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਬਿਰਾਜਮਾਨ ਨੇ। ਤੁਸੀਂ ਉਹਨਾਂ ਪਾਸ ਪੰਜਾਬ ਦੇਸ਼ ਜਾ ਕੇ ਆਪਣੀ ਵਿਥਿਆ ਦੱਸੋ, ਉਹ ਤੁਹਾਡੀ ਸਹਾਇਤਾ ਜ਼ਰੂਰ ਕਰਨਗੇ, ਉਹ ਤੁਹਾਡੀ ਸਹਾਇਤਾ ਕਰਨ ਦੇ ਸਮਰੱਥ ਨੇ। ਇਹ ਆਕਾਸ਼ਬਾਣੀ ਅਨੁਸਾਰ ਪੰਡਤ ਪੁੱਛਦੇ ਪੁਛਾਉਂਦੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਸ੍ਰੀ ਅਨੰਦਪੁਰ ਸਾਹਿਬ ਆ ਗਏ। ਆਪਣੀ ਸਾਰੀ ਪਰੇਸ਼ਾਨੀ, ਸਾਰੀ ਵਿਥਿਆ ਦੱਸ ਕੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਜੀਓ, ਸਾਡਾ ਧਰਮ ਬਚਾਓ, ਅਸੀਂ ਆਪ ਜੀ ਦੀ ਸ਼ਰਨ ਆਏ ਹਾਂ, ਸਾਡੇ ਧਰਮ ਦੇ ਉੱਪਰ ਸੰਕਟ ਆ ਗਿਆ ਏ। ਉਹਨਾਂ ਦੀ ਸਾਰੀ ਗੱਲ ਸੁਣ ਕੇ ਗੁਰੂ ਜੀ ਕੁਛ ਸੋਚ ਹੀ ਰਹੇ ਸਨ ਕਿ ਸਾਹਿਬਜ਼ਾਦਾ ਜੀ ਵੀ ਉੱਥੇ ਆ ਗਏ ਨੇ। ਪਿਤਾ ਜੀ ਨੂੰ ਇਸ ਤਰ੍ਹਾਂ ਸੋਚਵਾਨ ਵੇਖ ਕੇ ਆਪ ਜੀ ਨੇ ਪੁੱਛਿਆ, ਪਿਤਾ ਜੀ ਕੀ ਸੋਚ ਰਹੇ ਹੋ? ਤਾਂ ਗੁਰੂ ਜੀ ਨੇ ਬਚਨ ਕੀਤਾ, ਕਹਿੰਦੇ ਬੇਟਾ, ਇਹਨਾਂ ਪੰਡਤਾਂ ਦੇ ਧਰਮ ਦੀ ਰੱਖਿਆ ਕਰਨ ਵਾਸਤੇ ਕੋਈ ਐਸਾ ਮਹਾਪੁਰਸ਼ ਚਾਹੀਦਾ ਹੈ ਜਿਹੜਾ ਇਸ ਸਮੇਂ ਇਹਨਾਂ ਦੇ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦੇਵੇ। ਪਿਤਾ ਗੁਰੂ ਜੀ ਦਾ ਇਹ ਬਚਨ ਸੁਣ ਕੇ ਆਪ ਜੀ ਨੇ ਸੁਭਾਵਕ ਹੀ ਕਿਹਾ ਏ ਕਿ ਪਿਤਾ ਜੀ, ਇਸ ਸਮੇਂ ਆਪ ਜੀ ਤੋਂ ਵੱਧ ਹੋਰ ਕੌਣ ਮਹਾਪੁਰਸ਼ ਹੈ ਜੋ ਇਹਨਾਂ ਦੇ ਧਰਮ ਦੀ ਰੱਖਿਆ ਕਰ ਸਕੇ? ਇਹਨਾਂ ਦੇ ਧਰਮ ਦੀ ਰੱਖਿਆ ਆਪ ਹੀ ਕਰ ਸਕਦੇ ਹੋ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪ ਹੀ ਇਸ ਯੋਗ ਹੋ। ਆਪਣੇ ਹੋਣਹਾਰ ਨੌ ਸਾਲਾਂ ਦੇ ਬਾਲਕ ਪੁੱਤਰ ਪਾਸੋਂ ਇਹ ਗੱਲ ਸੁਣ ਕੇ ਨਾ ਗੁਰੂ ਜੀ ਬੜੇ ਪ੍ਰਸੰਨ ਹੋਏ ਨੇ ਅਤੇ ਪੰਡਤਾਂ ਨੂੰ ਕਿਹਾ ਕਿ ਤੁਸੀਂ ਸੂਬਾ ਅਫਗਾਨ ਨੂੰ ਜਾ ਕੇ ਕਹਿ ਦਿਓ ਕਿ ਜੇਕਰ ਸਾਡੇ ਆਨੰਦਪੁਰ ਵਾਸੀ ਗੁਰੂ ਜੀ ਮੁਸਲਮਾਨ ਹੋ ਜਾਣਗੇ ਤਾਂ ਅਸੀਂ ਵੀ ਮੁਸਲਮਾਨ ਹੋਣਾ ਮੰਨ ਜਾਵਾਂਗੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਉੱਤਰ ਲੈ ਕੇ ਜਦ ਪੰਡਤਾਂ ਨੇ ਸੂਬਾ ਅਫਗਾਨ ਖਾਨ ਨੂੰ ਗੁਰੂ ਜੀ ਦੀ ਗੱਲ ਦੱਸੀ ਹੈ ਨਾ, ਤਾਂ ਸੂਬੇ ਨੇ ਉਸੇ ਸਮੇਂ ਇਹ ਖਬਰ ਲਿਖ ਕੇ ਔਰੰਗਜ਼ੇਬ ਨੂੰ ਭੇਜ ਦਿੱਤੀ ਹੈ ਕਿ ਕਸ਼ਮੀਰੀ ਪੰਡਤਾਂ ਤਥਾ ਹਿੰਦੂਆਂ ਨੇ ਇਹ ਗੱਲ ਮੰਨ ਲਈ ਹੈ ਕਿ ਜੇਕਰ ਉਹਨਾਂ ਦੇ ਗੁਰੂ ਤੇਗ ਬਹਾਦਰ ਜੀ ਨੂੰ, ਜੋ ਇਸ ਸਮੇਂ ਆਨੰਦਪੁਰ ਰਹਿੰਦੇ ਨੇ, ਮੁਸਲਮਾਨ ਹੋ ਜਾਣਗੇ ਨਾ, ਤਾਂ ਅਸੀਂ ਵੀ ਸਾਰੇ ਉਹਨਾਂ ਦੇ ਪਿੱਛੇ ਮੁਸਲਮਾਨ ਹੋ ਜਾਵਾਂਗੇ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਆਪਣੇ ਪਿਤਾ ਜੀ ਨੂੰ ਦਿੱਲੀ ਜਾਣ ਵਾਸਤੇ ਕਹਿੰਦੇ ਨੇ ਕਿ ਆਪ ਤੋਂ ਵੱਡਾ ਮਹਾਪੁਰਸ਼ ਕੋਈ ਨਹੀਂ, ਆਪ ਹੀ ਇਹਨਾਂ ਦੇ ਧਰਮ ਦੀ ਰੱਖਿਆ ਕਰੋ। ਸੋ ਗੁਰੂ ਪਿਆਰਿਓ, ਅਗਲੀ ਆਉਣ ਵਾਲੀ ਸਾਖੀ ਦੇ ਵਿੱਚ ਆਪਾਂ ਸਰਵਣ ਕਰਾਂਗੇ ਗੁਰੂ ਜੀ ਕਿਵੇਂ ਦਿੱਲੀ ਜਾਂਦੇ ਨੇ, ਦਿੱਲੀ ਜਾ ਕੇ ਔਰੰਗਜ਼ੇਬ ਤਸੀਹੇ ਦਿੰਦਾ ਏ, ਕਿਵੇਂ ਗੁਰੂ ਸਾਹਿਬ ਜੀ ਦੀ ਸ਼ਹੀਦੀ ਹੁੰਦੀ ਹੈ। ਇਸੇ ਤਰ੍ਹਾਂ ਲੜੀਵਾਰ ਇਹ ਖਾਲਸਾ ਪੰਥ ਦੀ ਸਾਜਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਉਂ ਕੀਤੀ, ਕਿਵੇਂ ਕੀਤੀ, ਕਿਹੜਾ ਕਾਰਨ ਬਣਿਆ, ਸਾਰਾ ਆਪਾਂ ਸਾਖੀਆਂ ਦੇ ਵਿੱਚ ਸਰਵਣ ਕਰਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਅਗਰ ਸਾਖੀ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਣਾ। ਅਗਰ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਲਿਓ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।